Tarn Taran ਤੋਂ ਵੀ ਕੁਝ ਅਜਿਹੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਜੋ ਸੂਬੇ ਦੀ ਕਾਨੂੰਨ ਵਿਵਸਥਾ ਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਕਈ ਸਵਾਲ ਖੜੇ ਕਰ ਰਹੀਆਂ ਨੇ। ਇੱਥੇ ਰਾਤ ਦੇ ਸਮੇਂ ਇੱਕ ਮਹਿਲਾ ਅਤੇ ਉਸਦੇ ਬੱਚਿਆਂ ਨੂੰ ਕੁਝ ਬਦਮਾਸ਼ਾਂ ਨੇ, ਕੁਝ ਲੁਟੇਰਿਆਂ ਨੇ ਨਿਸ਼ਾਨਾ ਬਣਾਇਆ ਹੈ ਅਤੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜੋ ਤੀਜੀ ਅੱਖ ਯਾਨੀ ਕਿ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ ਹੈ। ਸੂਬਾ ਵਾਸੀਓ, ਸਾਵਧਾਨ, ਸਾਵਧਾਨ, ਸਾਵਧਾਨ! ਘਰਾਂ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਹੋ ਜਾਓ ਸਾਵਧਾਨ। ਜੀ ਹਾਂ, ਅਸੀਂ ਤੁਹਾਨੂੰ ਸੁਚੇਤ ਇਸ ਲਈ ਕਰ ਰਹੇ ਹਾਂ ਕਿਉਂਕਿ ਸ਼ਰੇਆਮ ਅਜਿਹੀ ਵਾਰਦਾਤ ਹੋਈ ਹੈ ਜਿਸ ਦੀਆਂ ਤਸਵੀਰਾਂ ਤੁਹਾਡੀਆਂ ਰਾਤਾਂ ਦੀ ਨੀਂਦ ਉਡਾ ਕੇ ਰੱਖ ਦੇਣਗੀਆਂ, ਜਿਸ ਨੂੰ ਵੇਖ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ ਅਤੇ ਸਰਕਾਰ ਅਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਤੁਹਾਨੂੰ ਗੁੱਸਾ ਵੀ ਆਵੇਗਾ। ਜੀ ਹਾਂ, ਸਮਾਂ ਕਰੀਬ ਰਾਤ ਦੇ ਸਾਢੇ ਨੌਂ ਵਜੇ ਦਾ ਸੀ। ਇੱਕ ਮਹਿਲਾ ਅਤੇ ਉਸ ਦੇ ਦੋ ਬੱਚੇ ਐਕਟਿਵਾ ਤੇ ਸਵਾਰ ਹੋ ਕੇ ਘਰ ਜਾ ਰਹੇ ਸਨ। ਇਸ ਦੌਰਾਨ ਮੋਟਰਸਾਈਕਲ ਤੇ ਸਵਾਰ ਹਥਿਆਰਾਂ ਦੇ ਨਾਲ ਲੈਸ ਦੋ ਨਕਾਬਪੋਸ਼ ਬਦਮਾਸ਼ਾਂ ਨੇ ਮਹਿਲਾ ਦੀ ਐਕਟਿਵਾ ਨੂੰ ਰਸਤੇ 'ਚ ਘੇਰਾ ਪਾ ਲਿਆ ਅਤੇ ਮੋਟਰਸਾਈਕਲ ਤੋਂ ਉਤਰਨ ਸਾਰ ਹੀ ਸਿੱਧਾ ਪਿਸਤੌਲ ਮਹਿਲਾ ਅਤੇ ਉਸ ਦੇ ਬੱਚਿਆਂ ਤੇ ਤਾਣ ਦਿੱਤੀ, ਜਿਸ ਕਾਰਨ ਪੂਰਾ ਪਰਿਵਾਰ ਸਹਿਮ ਗਿਆ ਅਤੇ ਬਦਮਾਸ਼ ਮੌਕੇ ਤੋਂ ਪਰਿਵਾਰ ਦੀ ਐਕਟਿਵਾ ਅਤੇ ਐਕਟਿਵਾ 'ਚ ਪਏ ਕਰੀਬ ਢਾਈ ਲੱਖ ਰੁਪਏ ਲੈ ਕੇ ਮੌਕੇ ਤੋਂ ਫਰਾਰ ਹੋ ਗਏ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਲੁੱਟ ਦੀ ਇਹ ਵਾਰਦਾਤ ਸਾਹਮਣੇ ਆਈ ਹੈ Tarn Taran ਸ਼ਹਿਰ ਦੇ ਜੀਵਨ ਸਿੰਘ ਨਗਰ ਤੋਂ, ਜਿੱਥੇ ਨਕਾਬਪੋਸ਼ ਇਹਨਾਂ ਲੁਟੇਰਿਆਂ ਦੇ ਵੱਲੋਂ ਮਹਿਲਾ ਅਤੇ ਉਸ ਦੇ ਬੱਚਿਆਂ ਨੂੰ ਸ਼ਰੇਆਮ ਹਥਿਆਰਾਂ ਦੀ ਨੋਕ ਤੇ ਨਿਸ਼ਾਨਾ ਬਣਾਇਆ ਗਿਆ ਹੈ। ਇਸ ਵਾਰਦਾਤ ਤੋਂ ਬਾਅਦ ਪਰਿਵਾਰ ਸਮੇਤ ਪੂਰਾ ਪਿੰਡ, ਪੂਰਾ ਇਲਾਕਾ ਸਹਿਮਿਆ ਹੋਇਆ ਹੈ। ਇਸ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਵੀਰ ਜੀ, ਅਸੀਂ ਇਹਨਾਂ ਕੋਲ ਪੈਸੇ ਲਿਆਣੇ ਸੀ। ਇਹ ਇੱਥੇ ਮੇਰੇ ਹਸਬੰਡ ਕੋਲ ਫੈਕਟਰੀ 'ਚ ਕੰਮ ਕਰਦੇ ਸੀ ਤੇ ਇਹਨੇ ਐਡਵਾਂਸ ਲਿਆ ਹੋਇਆ ਸੀ, ਛੇ ਮਹੀਨਿਆਂ ਦੇ ਦਿੰਦਾ ਨਹੀਂ ਸੀ ਪਿਆ ਤੇ ਆਪੇ ਮੁੜ ਕੇ ਇਹਨਾਂ ਨੇ ਕਿਹਾ ਵੀ ਇੱਕ ਕਰਾਰ ਕਰ ਦੇ ਮੈਨੂੰ। ਫਿਰ ਇਹਨੇ ਕਿਹਾ ਸਾਨੂੰ ਮਤਲਬ ਕੱਲ ਫੋਨ ਕਰਕੇ ਕਿ ਤੁਸੀਂ ਪੈਸੇ ਰਾਤੀ ਅੱਠ ਵਜੇ ਲੈ ਜਿਓ। ਅੱਠ ਸਵਾ ਅੱਠ ਇਹਦਾ ਫੋਨ ਗਿਆ, ਇਹ ਸਾਢੇ ਅੱਠ ਅਸੀਂ, ਸਵਾ ਕੀ ਅੱਠ ਅਸੀਂ ਆ ਗਏ ਇਹਦੇ ਘਰ। ਇਹਨੇ ਸਾਨੂੰ ਅੱਧਾ ਘੰਟਾ ਬਿਠਾ ਛੱਡਿਆ ਆਪਣੇ ਘਰ। ਜਦੋਂ ਪੈਸੇ ਲੈ ਕੇ ਮੈਂ ਤੁਰੀ ਆ, ਮੈਨੂੰ ਕਹਿੰਦਾ ਡਿੱਗੀ 'ਚ ਪੈਸੇ ਰੱਖ ਲਓ। ਜਦੋਂ ਇਹਨਾਂ ਦੀ ਗਲੀ ਦੇ ਅੱਗੇ ਆ ਗਈ ਆ, ਉੱਥੋਂ ਦੋ ਮੁੰਡੇ ਵੇਖ ਕੇ ਮੈਨੂੰ ਮੁੜੇ ਆ। ਮੈਂ ਆਪਣੇ ਕਿਹਾ ਵੀ ਆ ਬੇਟੇ ਨੂੰ ਕਿ ਮੈਨੂੰ ਕੁਝ ਗਲਤ ਲੱਗਣ ਦਿਆ ਅੱਜ ਇੱਥੇ। ਤੇ ਜਦੋਂ ਅਸੀਂ ਅੱਗੇ ਆਏ ਆ, ਇੱਕ ਨੇ ਪਿਸਟਲ ਫੜੀ ਹੋਈ ਸੀ ਤੇ ਇੱਕ ਨੇ ਦਾਤਰ ਫੜੀ ਹੋਈ ਸੀ। ਉਹਨਾਂ ਨੇ ਪਿਸਟਲ ਵੀ ਵਿਖਾਈ ਤੇ ਦਾਤਰ ਵੀ ਮੇਰੇ ਬੇਟੇ ਨੂੰ ਮਾਰਨ ਪਿਆ ਤੇ ਡਿੱਗੀ ਵਿੱਚ ਢਾਈ ਲੱਖ ਰੁਪਈਆ ਸੀ, ਸਕੂਟਰੀ ਲੈ ਕੇ ਚਲ ਗਏ ਨੇ ਉਹ।
ਭੈਣ ਜੀ, ਕੀ ਹਥਿਆਰ ਸੀ ਉਹਨਾਂ ਕੋਲ?
ਇੱਕ ਕੋਲ ਪਿਸਟਲ ਸੀ, ਇੱਕ ਕੋਲ ਦਾਤਰ ਸੀ।
ਤੇ ਤੁਹਾਨੂੰ ਕੋਈ ਮਤਲਬ ਕਿ ਜਿਹੜੇ ਬੰਦੇ ਜਿਹੜੇ ਆ ਉਹਨਾਂ ਨੂੰ ਪਛਾਣਦੇ ਜਾਂ ਮੂੰਹ ਬੰਨੇ ਸੀ ਉਹਨਾਂ ਨੇ?
ਉਹਨਾਂ ਨੇ ਮੂੰਹ ਬੰਨੇ ਸੀ ਵੀਰ ਜੀ।
ਪਿੰਡ 'ਚੋਂ ਹੀ ਇਸ ਵਾਰਦਾਤ ਨੂੰ ਲੈ ਕੇ ਸਥਾਨਕ ਵਾਸੀਆਂ 'ਚ ਸਰਕਾਰ ਅਤੇ ਪ੍ਰਸ਼ਾਸਨ ਦੇ ਖਿਲਾਫ ਰੋਸ ਸਾਫ਼ ਨਜ਼ਰ ਆ ਰਿਹਾ ਹੈ। ਗੁੱਸੇ 'ਚ ਆਏ ਲੋਕਾਂ ਦੇ ਵੱਲੋਂ ਕਾਨੂੰਨ ਵਿਵਸਥਾ ਤੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ।
Tarn Taran ਜਿਹੜੇ ਜ਼ਿਲ੍ਹਾ ਵਾ, ਇਹਦਾ ਤਾਂ ਬਹੁਤ ਜ਼ਿਆਦਾ ਮਾੜਾ ਹਾਲ ਆ ਵੀ Tarn Taran ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇੰਨਾ ਅਸਲਾ ਨਹੀਂ ਜਿੰਨਾ Tarn Taran ਸ਼ਹਿਰ ਦੇ ਵਿੱਚ ਜਿਹੜਾ ਅਸਲਾ ਮੌਜੂਦ, ਜਿਹੜਾ ਨਜਾਇਜ਼ ਅਸਲਾ ਮੌਜੂਦ ਕੀਤਾ ਜਾਂਦਾ ਪਿਆ ਵਾ। ਦਿਨੋਂ ਦਿਨ ਵਿੱਚ ਜਿੰਨੇ ਵਪਾਰੀ, ਦੁਕਾਨਦਾਰ ਜਿੰਨੇ ਵੀ ਹੈਗੇ ਨੇ, ਇਹ ਵਪਾਰੀ ਨੇ, ਇਹਨਾਂ ਦੇ ਅੱਜ ਲੁੱਟ ਖੋਹ ਹੋਈ ਨੇ। ਹੋਰ ਵੀ ਸ਼ਹਿਰ ਦੇ ਵਿੱਚ ਰੋਜ਼ ਲ- ਜਿਹੜੀ ਲੁੱਟਾਂ ਖੋਹਾਂ ਦੀਆਂ ਹੋ ਰਹੀਆਂ ਨੇ, ਪਰ ਸ਼ਹਿਰ ਦੀ ਜਿਹੜੀ ਸਥਿਤੀ ਆ, ਜਿਹੜੀ ਕਾਨੂੰਨ ਸਥਿਤੀ ਆ, ਬਹੁਤ ਜ਼ਿਆਦਾ ਬੇਕਾਬੂ ਹੋ ਚੁੱਕੀ ਆ। ਸ਼ਹਿਰ ਵਾਲੇ ਜਿਹੜੇ ਆ ਵੀ ਸੱਤ ਤੋਂ ਅੱਠ ਵਜੇ ਤੋਂ ਬਾਅਦ ਬਾਹਰ ਨਿਕਲਣਾ ਵੀ ਜਿਹੜਾ ਆਪਣਾ ਨੂੰ ਸੇਫ ਨਹੀਂ ਸਮਝਦੇ। ਸੋ ਮੈਂ ਅ, ਅਪੀਲ ਕਰਦਾ ਵਾਂ ਪ੍ਰਸ਼ਾਸਨ ਨੂੰ ਵੀ ਜਿਹੜੀ ਆ ਜਿਹੜੀ ਕਾਨੂੰਨ ਦੀ ਜਿਹੜੀ ਸਥਿਤੀ ਆ ਜਿਹੜੀ, ਇਹਨੂੰ ਕਾਬੂ ਕੀਤਾ ਜਾਵੇ।
ਉਧਰ ਇਸ ਵਾਰਦਾਤ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਲੁੱਟੀ ਗਈ ਐਕਟਿਵਾ ਤਾਂ ਬਰਾਮਦ ਕਰ ਲਈ ਗਈ ਹੈ, ਜਦਕਿ ਸੀਸੀਟੀਵੀ ਤਸਵੀਰਾਂ ਦੇ ਆਧਾਰ ਤੇ ਲੁਟੇਰਿਆਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ।
ਮੀ ਲੇਡੀ ਜੀ ਪੈਸੇ ਲੈ ਕੇ ਆਈ ਸੀਗੀ ਆਪਣੇ ਐਕਟਿਵਾ ਤੇ, ਨਾਲ ਉਹਦੇ ਬੱਚੇ ਸੀਗੇ ਨਾਲ ਉਹਦੇ ਬੱਚੇ ਸੀਗੇ ਤੇ ਉਹ ਪੈਸੇ ਲੈ ਕੇ ਆਈ ਢਾਈ ਲੱਖ ਰੁਪਈਆ, ਤੇ ਉਹਦੇ ਕੋਲ ਇੱਥੇ ਕਹਿੰਦੇ ਇੱਕ ਦਾਤਰ ਵਿਖਾ ਕੇ ਤੇ ਇੱਕ ਅਸਲੇ ਦਾ ਕੋਈ ਐਮੂਨੇਸ਼ਨ ਵਿਖਾਇਆ ਤੇ ਉਹ ਵਿਖਾ ਕੇ ਤੇ ਉਹ ਪੈਸੇ ਖੋਹ ਕੇ ਲੈ ਗਏ ਆ, ਐਕਟਿਵਾ ਖੋਹ ਕੇ ਲੈ ਗਏ ਆ। ਐਕਟਿਵਾ ਜਿਹੜੀ ਉਹ ਮਿਲ ਗਈ ਹੈ, ਬਾਕੀ ਕੈਮਰਿਆਂ ਦੀ ਭਾਲ ਕੀਤੀ ਜਾ ਰਹੀ ਹੈ।
ਦੱਸ ਦਈਏ ਕਿ ਲੁੱਟ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ, ਬਲਕਿ ਆਏ ਦਿਨ ਹੀ ਅਜਿਹੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ, ਜਿਸ ਕਾਰਨ ਆਮ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੁੰਦਾ ਜਾ ਰਿਹਾ ਹੈ। ਲੋਕਾਂ ਨੂੰ ਘਰਾਂ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਸੌ ਵਾਰ ਸੋਚਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ ਕਿ ਉਹ ਘਰ ਸਹੀ ਸਲਾਮਤ ਵਾਪਸ ਪਰਤਣਗੇ ਜਾਂ ਨਹੀਂ। ਇੱਥੇ ਵੱਡਾ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਆਖਿਰ ਸਰਕਾਰ, ਪੁਲਿਸ ਪ੍ਰਸ਼ਾਸਨ ਕਰ ਕੀ ਰਿਹਾ ਹੈ? ਕਿਉਂ ਅਜਿਹੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ? ਦੱਸੋ ਕਿ Ki Samjhiye. Tarn Taran ਤੋਂ ਪਵਨ ਸ਼ਰਮਾ ਦੀ ਰਿਪੋਰਟ, PTC News.